ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅੱਜ ਨਾਮਜ਼ਦਗੀਆਂ ਵਾਪਸ ਲੈਣ ਦਾ ਆਖਰੀ ਦਿਨ ਹੈ। ਕਿਹੜੇ-ਕਿਹੜੇ ਉਮੀਦਵਾਰ ਬਾਹਰ ਹੋ ਜਾਣਗੇ ਤੇ ਉਹ ਤੋਂ ਬਾਅਦ ਚੋਣ ਪ੍ਰਚਾਰ ਜਿਵੇਂ ਹੀ ਭਖੇਗਾ, ਉਹਦੀ ਸ਼ੁਰੂਆਤ ਅੱਜ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ। ਕਿ ਅੱਜ ਉਹ ਆਪਣੇ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕਰਕੇ ਉੱਥੇ ਕੋਈ ਮਾਹੌਲ ਬਣਾਉਣਗੇ? ਸੋ ਤਰਨਤਾਰਨ ਜਿਮਨੀ ਚੋਣ ਦੇ ਹਵਾਲੇ ਨਾਲ ਜਿੱਥੇ ਗੱਲ ਕਰਾਂਗੇ, ਉੱਥੇ ਗੱਲ ਹਰਚਰਨ ਸਿੰਘ ਭੁੱਲਰ ਦੀ ਵੀ ਜ਼ਰੂਰ ਕਰਾਂਗੇ ਕਿ ਉਹਨਾਂ ਦੇ ਘਰੇ ਜਿਵੇਂ ਸੀਬੀਆਈ ਨੇ ਸੱਤ ਦਿਨਾਂ ਬਾਅਦ ਮੁੜ ਕੇ ਦਸਤਕ ਦਿੱਤੀ ਹੈ, ਕੀ ਕੁਛ ਨਾਪ ਲਿਆ, ਕੀ ਕੁਛ ਬਾਚ ਲਿਆ, ਕੀ ਕੁਛ ਜਾਂਚ ਲਿਆ, ਕੀ ਕੁਛ ਨਵੇਂ ਤਰ੍ਹਾਂ ਦੇ ਪੰਨਿਆਂ ਦੇ ਉੱਤੇ ਲਿਖ ਲਿਆ, ਕਿੱਧਰ ਨੂੰ ਅਗਾਂਹ ਗੱਲ ਤੁਰੇਗੀ, ਇਸ ਦੇ ਉੱਤੇ ਵੀ ਨਜ਼ਰਸਾਨੀ ਕਰਾਂਗੇ। ਤੇ ਜੇਕਰ ਵਿਦੇਸ਼ ਦੀ ਵੱਲ ਝਾਤ ਮਾਰੀਏ ਤਾਂ ਕਹਿੰਦੇ ਕੈਨੇਡਾ ਨਾਲ ਭਾਰਤ ਹੁਣ ਹਰ ਹੀਲੇ ਆਪਣੇ ਰਿਸ਼ਤੇ ਸੁਧਾਰਨਾ ਚਾਹੁੰਦਾ, ਕੀ ਉਹਦੇ ਵਿੱਚ ਅਗਾਂਹ ਵਧਿਆ ਜਾ ਰਿਹਾ ਤੇ ਕਿਵੇਂ ਵਧਿਆ ਜਾ ਰਿਹਾ। ਇੱਧਰ ਅਮਰੀਕਾ ਨੇ ਜਿਵੇਂ ਕਿਹਾ ਕਿ ਲਓ ਜੀ, ਮੈਂ ਤਾਂ ਰੂਸ ਦੀਆਂ ਦੋ ਕੰਪਨੀਆਂ ਤੇ ਪਾਬੰਦੀ ਲਾਤੀ, ਕੀ ਉਹ ਪਾਬੰਦੀ ਦਾ ਅਸਰ ਸਿੱਧਾ ਭਾਰਤ ਤੇ ਪਏਗਾ, ਭਾਰਤ ਦੇ ਰੂਸ ਨਾਲ ਰਿਸ਼ਤਿਆਂ ਤੇ ਪਏਗਾ, ਤੇਲ ਦੀ ਖਰੀਦੋ ਫਰੋਖਤ ਤੇ ਪਏਗਾ, ਤੇ ਟਰੰਪ ਦੇ ਮੁੜ ਕੇ ਕੀਤੇ ਦਾਅਵੇ ਕਿੰਨਾ ਕੁ ਅਸਰ ਪਾਉਣਗੇ ਕਿ ਦਸੰਬਰ ਤੋਂ ਬਾਅਦ ਭਾਰਤ ਪਿਛਾਂਹ ਹਟ ਜਾਏਗਾ ਰੂਸ ਦੇ ਮਾਮਲੇ 'ਚ ਤੇਲ ਖਰੀਦ ਵਾਲੇ ਪਹਿਲੂ ਤੇ। ਇਹਨਾਂ ਸਾਰੇ ਨੁਕਤਿਆਂ ਤੇ ਚਰਚਾ ਕਰਨ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਤਰਨਤਾਰਨ ਵਾਲੇ ਪਹਿਲੂ ਤੋਂ ਸਮਝਣਾ ਚਾਹੁੰਦਾ ਕਿ ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ, ਕੁਝ ਨਾਮ ਤਾਂ ਹਟ ਹੀ ਜਾਣਗੇ ਪਿਛਾਂਹ, ਕੁਝ ਨੂੰ ਮਨਾ ਲਿਆ ਸਮਝਾ ਲਿਆ ਗਿਆ ਹੋਊਗਾ, ਪਰ ਉਹ ਤੋਂ ਬਾਅਦ ਜਿਵੇਂ ਹੁਣ ਚੋਣ ਪਿੜ ਭਖਣੀ ਹੈ, ਉਹ ਚ ਮੁੱਖ ਮੰਤਰੀ ਅੱਜ ਜਿਵੇਂ ਮੁੱਢ ਬੱਝਣ ਜਾ ਰਹੇ ਨੇ, ਕੀ ਮੰਨੀਏ ਜੀ ਕਿ ਸੱਤਾਧਾਰੀ ਧਿਰ ਪੂਰੀ ਤਾਕਤ ਨਾਲ ਤੇ ਪੂਰੀ ਆਪਣੇ ਜ਼ੋਰ ਖਰੋਸ਼ ਨਾਲ ਲੜਨਾ ਚਾਹੁੰਦੀ ਹੈ? ਕੁਝ ਲੱਗਦਾ ਜੀ ਉਧਰ ਨੂੰ ਕਿ ਕਿੱਧਰ ਨੂੰ ਗੱਲ ਤੁਰੂਗੀ, ਕਿਹਦੀ ਹਵਾ ਵਗੂਗੀ?
ਬਿਲਕੁਲ, ਭਾਵੇਂ ਬਿਹਾਰ ਦੀ ਇਲੈਕਸ਼ਨ ਵੀ ਬਹੁਤ ਇੰਪੋਰਟੈਂਟ ਹੈ ਜਿਹਨੇ ਦੇਸ਼ ਦੇ ਵਿੱਚ ਰੋਲ ਪਲੇ ਕਰਨਾ, ਪਰ ਪੰਜਾਬ ਲਈ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਜ਼ੋਰ ਲੱਗਿਆ ਹੋਇਆ ਤਰਨ ਤਾਰਨ, ਇਕੱਲਾ ਸਰਕਾਰ ਦਾ ਨਹੀਂ, ਕਿਉਂਕਿ ਸਰਕਾਰ ਦਾ ਤਾਂ ਹੈਗਾ ਹੀ ਹੈ ਕਿ ਜੇ ਸਰਕਾਰ ਇਹ ਸੀਟ ਨਹੀਂ ਕੱਢ ਰਹੀ ਤਾਂ ਫਿਰ ਇਹ ਹੋ ਜਾਊਗਾ ਮੁੜ ਕੇ ਕਿ ਲੈ ਜੀ ਸਰਕਾਰ ਤਾਂ ਗਈ ਜੀ, ਸਰਕਾਰ ਦਾ ਤਾਂ ਇਕਬਾਲ, ਕਿਉਂਕਿ ਆਲੇ ਦੁਆਲੇ ਚਾਰ ਚੁਫੇਰੇ ਮਾਹੌਲ ਇਹੋ ਜਿਹਾ ਬਣ ਰਿਹਾ। ਕਦੇ ਸਰਕਾਰ ਕਿਸੇ ਸੰਕਟ 'ਚ ਫਸਦੀ ਹੈ, ਕਦੇ ਕਿਸੇ 'ਚ। ਇਹਨਾਂ ਦਿਨਾਂ ਦੇ ਵਿੱਚ ਇਹ ਵੀ ਸਾਹਮਣੇ ਆ ਰਿਹਾ ਹੁਣ ਕਿ ਹੜ੍ਹਾਂ ਵਾਲੇ ਚੈੱਕ ਨੇ ਜਿਹੜੇ, ਉਹ ਕਹਿੰਦੇ ਪਿੱਛੋਂ ਪੈਸਾ ਨਹੀਂ ਆਇਆ, ਕੈਸ਼ ਵੀ ਨਹੀਂ ਹੋ ਰਹੇ ਜਿੰਨੇ ਕੁ ਦਿੱਤੇ ਸੀ ਤੇ ਬਾਕੀ ਚੀਜ਼ਾਂ ਦੇ ਮਾਮਲੇ 'ਚ। ਪਰ ਫਿਰ ਜ਼ੋਰ ਲਾਉਣਗੇ ਆਪਣੇ ਤਰੀਕੇ ਦੇ ਨਾਲ, ਜਿਵੇਂ ਹਰਮੀਤ ਸੰਧੂ ਜਿਹੜਾ ਕੈਂਡੀਡੇਟ ਵੀ ਇਹਨਾਂ ਨੇ ਬਾਹਰੋਂ ਲਿਆ ਪਹਿਲਾਂ, ਹਾਲਾਂਕਿ ਉਹਦਾ ਆਪਦਾ ਅਸਰ ਵੀ ਹੈ, ਨਿੱਜੀ ਤੌਰ ਤੇ ਕਿਹਾ ਜਾ ਰਿਹਾ, ਪਰ ਸਰਕਾਰ ਵੀ ਜ਼ੋਰ ਲਾ ਰਹੀ ਹੈ, ਪ੍ਰਸ਼ਾਸਨ ਵੀ ਲਾਊਗਾ, ਸਾਰਾ ਕੁਝ ਹੋਏਗਾ। ਭਗਵੰਤ ਮਾਨ ਆਪ ਜ਼ੋਰ ਲਾਉਣਗੇ ਆਪਣੀ ਛਵੀ ਬਚਾਉਣ ਦੇ ਲਈ, ਪਰ ਉਹ ਐਡਾ ਰਾਹ ਸੌਖਾ ਵੀ ਨਹੀਂ ਕਹਿੰਦੇ ਨੇ ਜਿਹੜਾ ਜਿਹੜਾ ਚੀਜ਼ਾਂ ਬਣ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਵਿੱਚ। ਤੇ ਚਾਰੇ ਦੂਜੀਆਂ ਪਾਰਟੀਆਂ ਵੀ ਵੱਡੀਆਂ ਨੇ ਜਿਹੜੀਆਂ ਜ਼ੋਰ, ਹਾਲਾਂਕਿ ਕਿੰਨੇ ਰਹਿ ਗਏ, ਛੇ ਦੇ ਤਾਂ ਰੱਦ ਹੋ ਗਏ ਸੀਗੇ, ਵੈਸੇ ਹੀ ਟੈਕਨੀਕਲ ਗਰਾਊਂਡ ਤੇ ਛੱਬੀ ਨੇ ਭਰੇ ਸੀ, ਵੀਹ ਚੋਂ ਵੀ ਕਿੰਨੇ ਵਿਡਰਾ ਕਰਦੇ ਨੇ। ਇੱਕ ਚਲਾਕੀਆਂ ਜਿਹੀਆਂ ਇਹ ਵੀ ਨੇ ਕਿ ਜਿਹੜਾ ਇੱਕ ਮਨਦੀਪ ਸਿੰਘ ਹੈ, ਇੱਕ ਹੋਰ ਮਨਦੀਪ ਸਿੰਘ ਦੇ ਵੀ ਭਰੇ ਹੋਏ ਨੇ, ਇੱਕੋ ਜਿਹੇ ਨਾਮਾਂ ਵਾਲਿਆਂ ਨਾਲ ਕਨਫਿਊਜ਼ਨ ਕਰਨ ਦੀ ਵੀ ਕਈ ਵਾਰ ਵਿਰੋਧੀਆਂ ਦੀ ਕੋਸ਼ਿਸ਼ ਹੁੰਦੀ ਹੈ।
ਪਰ ਜਿਹੜੇ ਅਸਲ ਦੇ ਵਿੱਚ ਜਿੱਥੇ ਸਰਕਾਰ ਦੇ ਲਈ ਇਹ ਬਹੁਤ ਇੰਪੋਰਟੈਂਟ ਇਲੈਕਸ਼ਨ ਹੈ, ਉੱਥੇ ਨਾਲ ਦੀ ਨਾਲ SUKHBIR SINGH BADAL, ਕਾਂਗਰਸ ਤੇ ਖਾਸ ਤੌਰ ਤੇ ਮਨਦੀਪ ਸਿੰਘ, ਇਹਨਾਂ ਲਈ ਬੀਜੇਪੀ ਤੋਂ ਵੀ ਜ਼ਿਆਦਾ, ਹਾਲਾਂਕਿ ਬੀਜੇਪੀ ਵੀ ਟਰਾਈ ਕਰ ਰਹੀ ਹੈ ਕਿ ਉਹ ਦਿਖਾਊਗੀ ਪਹਿਲੀ ਵਾਰ ਕਿ ਮੇਰਾ ਪਿੰਡਾਂ 'ਚ ਕਿਵੇਂ ਅਸਰ ਹੈ। ਤੁਸੀਂ ਲੋਕ ਜਦੋਂ ਕਹਿੰਦੇ ਨੇ ਤੇਰਾ ਉਹਦਾ ਪਿੰਡਾਂ 'ਚ ਅਸਰ ਨਹੀਂ, ਮਾਝੇ 'ਚ ਬਿਲਕੁਲ ਨਹੀਂ, ਤਰਨ ਤਾਰਨ 'ਚ ਬਿਲਕੁਲ ਨਹੀਂ, ਉਹਨਾਂ ਨੇ ਵੀ ਜ਼ੋਰ ਲਾਇਆ ਹੋਇਆ ਸਾਰੀ ਲੀਡਰਸ਼ਿਪ ਉੱਥੇ। ਪਰ ਸਭ ਤੋਂ ਜ਼ਿਆਦਾ ਇਹ ਹੈ ਕਿ ਕਾਂਗਰਸ ਕੀ ਇਕਜੁੱਟ ਹੋ ਕੇ ਇਹਨੂੰ ਉਸ ਤਰੀਕੇ ਨਾਲ ਲੜੂਗੀ ਜਿਹੜਾ ਇੱਕ ਨੈਗੇਟਿਵ ਟ੍ਰੈਂਡ ਇੱਕ ਸਟਾਰਟ ਕਰ ਲਿਆ ਰਾਜਾ ਵੜਿੰਗ ਦੀ ਚੋਣ, ਜਿਹੜੀ ਜ਼ੁਬਾਨ ਨੇ, ਜਿਹੜੀ ਜ਼ੁਬਾਨ ਇਹ ਸੀ ਕਿ ਖਾਲਿਸਤਾਨ ਚਾਹੁੰਦੇ ਹੋ ਜਾਂ ਹਿੰਦੁਸਤਾਨ, ਉਹਨੇ ਮੁੱਦਿਆਂ ਦੀ ਬਜਾਏ ਟਿਲਟ ਕਰਤੀ ਸੀ ਕੰਪੇਨ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਉਹਦੇ ਚ ਕਾਂਗਰਸ ਦੇ ਅੰਦਰ ਵੀ ਹਿਲਜੁਲ ਹੋਈ, ਕਾਂਗਰਸ ਦੇ ਬਾਹਰੋਂ ਵੀ ਲੋਕਾਂ ਨੇ ਉਹਦੀ ਨਿੰਦਿਆ ਕੀਤੀ ਕਿ ਇਹ ਕੋਈ ਤਰੀਕਾ ਨਹੀਂ ਹੁੰਦਾ ਚੋਣ ਕੰਪੇਨ ਦਾ। ਉਹਨੂੰ ਕਿਵੇਂ ਕਵਰ ਅਪ ਕਰੂਗੀ? ਹਾਲਾਂਕਿ ਜਿਹੜੇ ਹੁਣ ਕਾਂਗਰਸ ਇਹ ਟਰਾਈ ਕਰ ਰਹੀ ਹੈ, ਜਿਹੜਾ ਵਿਰੋਧੀ ਗਰੁੱਪ ਸੀ ਜਿਹਦਾ ਕਾਂਗਰਸ ਦੇ ਅੰਦਰ ਦਾ ਵੀ, ਕੱਲ ਵੀ ਜਿਵੇਂ ਪ੍ਰਗਟ ਸਿੰਘ ਹੋਣੀ ਵੀ, ਪਹਿਲਾਂ ਚੰਨੀ ਵੀ, ਫਿਰ ਉਹ ਸਾਰਾ ਗਰੁੱਪ ਵੀ ਜਾਂਦਾ ਦਿਖਾਈ ਦੇ ਰਿਹਾ ਉੱਥੇ ਕੰਪੇਨ ਦੇ ਤੌਰ ਤੇ। ਪਰ ਕੀ ਇੱਕੋ ਦਮ ਕੇਵਲ ਇੰਨਾ ਕੁ ਮਤਲਬ ਇਕੱਠ ਦਿਖਾ ਕੇ ਲੋਕ ਕਾਂਗਰਸ ਨੂੰ ਪ੍ਰਵਾਨ ਕਰਨਗੇ, ਉਹ ਸ਼ਿੱਦਤ ਨਾਲ ਲੜਨਗੇ, ਉੱਥੇ ਬੈਠ ਕੇ ਲੜਨਗੇ, ਜਾਂ ਕੇਵਲ ਐਂ ਵੀ ਗੇੜਾ ਜਾਂ ਦਿੱਤਾ ਵਾਪਸ ਆ ਗਏ, ਗੇੜਾ ਜਾਂ ਦਿੱਤਾ ਵਾਪਸ ਆ ਗਏ? ਕਾਂਗਰਸ ਕਿਉਂਕਿ ਆਪਦੇ ਆਪ ਨੂੰ ਦਾਅਵੇਦਾਰ ਮੰਨ ਰਹੀ ਹੈ ਦੋ ਹਜ਼ਾਰ ਸਤਾਈ ਦਾ, ਜੇ ਇੱਥੇ ਉਹਨੇ ਚੰਗਾ ਨਾ ਕੀਤਾ ਤਾਂ ਇਹ ਜ਼ਰੂਰੀ ਨਹੀਂ ਹੁੰਦਾ ਵੀ ਸਤਾਈ ਤੁਹਾਡੇ ਵੱਲ ਹੀ ਕੋਈ ਲੋਕ ਦੇਖਦੇ ਪਏ ਨੇ, ਹੋਰ ਕੋਈ ਅਲਟਰਨੇਟਿਵ ਨਹੀਂ। ਕਈ ਵਾਰ ਇਹ ਹੁੰਦਾ ਨਾ ਵੀ ਹੋਰ ਤਾਂ ਕੋਈ ਹੈ ਨਹੀਂ ਜੀ, ਫਲਾਨਾ ਵੀ ਹੋ ਗਿਆ। ਉੱਥੇ ਸਰਕਾਰ ਦੇ ਲਈ ਤੇ ਕਾਂਗਰਸ ਲਈ ਤਾਂ ਹੈਗਾ ਹੀ ਹੈ, ਤੇ ਪਰ ਇਦੋਂ ਵੀ ਇੱਕ ਇੰਪੋਰਟੈਂਟ ਪੰਥਕ ਪੋਲਿਟਿਕਸ ਹੈ।
ਹੂੰ
ਇੱਥੇ ਜਿੱਥੇ SUKHBIR SINGH BADAL ਹੁਣ ਕੰਸੋਲੀਡੇਟ ਕਰ ਰਹੇ ਨੇ ਆਪਣੀ ਪੋਜੀਸ਼ਨ, ਜਿਵੇਂ ਨਾ ਕੇਵਲ ਉਹਨਾਂ ਨੂੰ ਇਹ ਕਹਿ ਕੇ ਕਿ ਧਰਮੀ ਫੌਜੀਆਂ ਤੋਂ ਦੇ ਪਰਿਵਾਰ ਦੇ ਵਿੱਚੋਂ ਹੈ ਜੀ, ਦੂਸਰੇ ਪਾਸੇ ਤੁਸੀਂ ਦੇਖੋ ਆਹ ਜਿਹੜਾ ਇੱਕ ਵਰਤਾਰਾ ਚਲਾ ਰਹੇ ਨੇ SUKHBIR SINGH BADAL ਕਿ ਸਾਰੀਆਂ ਪੰਥਕ ਜਥੇਬੰਦੀਆਂ ਤੋਂ ਹੁਣ ਦਸਤਾਰਬੰਦੀ ਦੁਬਾਰਾ ਕਰਾ ਦਿਓ, ਦਸਤਾਰਬੰਦੀ ਦੁਬਾਰਾ ਕਰਾ ਕੇ ਇਹ ਮਤਲਬ ਇੱਕ ਮੈਸੇਜ ਦੇਣ ਦੀ ਟਰਾਈ ਕਰੋ ਕਿ ਮੇਨ ਜਥੇਬੰਦੀਆਂ ਫੇਰ SUKHBIR SINGH BADAL ਦੇ ਪਿੱਠ ਤੇ ਖੜ ਗਈਆਂ ਨੇ ਆ ਕੇ, ਜਾਂ ਇਹ ਮੈਸੇਜ ਦੇਣ ਦੀ ਟਰਾਈ ਕਰੋ ਲਗਾਤਾਰ ਕਿ ਜੀ ਅੰਤ ਨੂੰ ਤਾਂ ਸੁਖਬੀਰ ਹੋਣੀ ਇਹ ਜੁਗਾੜ ਕਰ ਹੀ ਲੈਂਦੇ ਨੇ। ਇੱਕ ਇਹ ਵੀ ਤਾਂ ਇੱਕ ਗੱਲ ਕਰਨੀ ਹੁੰਦੀ ਹੈ ਨਾ ਮੈਸੇਜ ਦੇਣ ਦੀ ਗੱਲ, ਤੇ ਉਧਰ ਨੂੰ ਵੀ ਉਹ ਟਰਾਈ ਕਰ ਰਹੇ ਨੇ। ਤੇ ਇਸੇ ਕਰਕੇ ਸ਼ਾਇਦ ਇਸੇ ਦ੍ਰਿਸ਼ਟੀਕੋਣ ਚੋਂ ਉਹਨੇ ਤਿੰਨ ਤਰੀਕ ਮਤਲਬ ਵੋਟਾਂ ਤੋਂ ਪਹਿਲਾਂ ਹੀ ਵੋਟ ਪੈਣ ਤੋਂ ਐਸਜੀਪੀਸੀ ਦੀ ਚੋਣ ਰੱਖਤੀ। ਉਹ ਚੋਣ ਵੀ ਆਟੋਮੈਟਿਕਲੀ ਹੈ ਕਿਉਂਕਿ ਵਿਰੋਧੀ ਤਾਂ ਅਜੇ ਇਸ ਫੈਸਲੇ 'ਚ ਫਿਰਦੇ ਨੇ ਵੀ ਲੜਨੀ ਹੈ ਜਾਂ ਨਹੀਂ ਲੜਨੀ। ਇੱਕ ਵੱਡਾ ਧੜਾ ਉਹਨਾਂ ਦਾ ਇਹ ਕਹਿੰਦਾ ਲੜਨ ਦਾ ਕੋਈ ਫਾਇਦਾ ਨਹੀਂ, ਜਿੱਤਣਾ ਤਾਂ ਉਹ ਨਹੀਂ ਹੈ ਕਿਉਂਕਿ ਉਹ ਤਾਂ ਪੁਰਾਣੇ ਹੀ ਬੰਦੇ ਨੇ, ਸੁਖਬੀਰ ਦੇ ਬੰਦੇ ਨੇ ਮੈਜੋਰਿਟੀ।
ਤੇ ਉਹ ਆਪਦੀ ਟਰਾਈ 'ਚ ਹੈ। ਪਰ ਸਵਾਲ ਇਹ ਵੀ ਹੈ, ਨਾਲ ਨਾਲ ਕਿਹਾ ਜਾ ਰਿਹਾ ਕਿ ਧਰਮੀ ਫੌਜੀ ਵੀ ਕਹਿੰਦੇ ਨੇ ਵੰਡੇ ਗਏ, ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਦੇਖਦੇ ਆ, ਉਹ ਕਹਿੰਦੇ ਠੀਕ ਹੈ ਬੀਬੀ ਧਰਮੀ ਫੌਜੀ ਪਰਿਵਾਰ ਚੋਂ ਹੈ, ਪਰ ਉਹ ਗਲਤ ਪਾਰਟੀ ਚਲੇ ਗਏ, ਜਿਹੜੇ ਦੋ ਦਸੰਬਰ ਦਾ ਹੁਕਮਨਾਮਾ ਨਹੀਂ ਮੰਨਦਾ, ਜਿਹੜਾ ਬਾਕੀ ਨਹੀਂ ਜੇ ਉਹ ਕਰਕੇ ਸਾਰਾ ਕੁਝ ਹੀ ਹੈ। ਉਹਦੇ ਨਾਲ ਕੀ ਫਰਕ ਪੈਂਦਾ ਕਿ ਹੁਣ ਇੱਕ ਲੈਵਲ ਤੇ ਅੰਡਰ ਕਰੰਟ ਜਿਹੜੇ ਲੋਕ ਉੱਥੇ ਗਰਾਊਂਡ ਤੇ ਨੇ, ਉਹ ਦੱਸਦੇ ਨੇ ਕਿ ਮਨਦੀਪ ਸਿੰਘ ਦੇ ਪੱਖ 'ਚ ਵੀ ਇੱਕ ਮਾਹੌਲ ਖਾਸ ਤੌਰ ਤੇ ਯੂਥ ਦਾ ਬਣਨਾ ਸ਼ੁਰੂ ਹੋਇਆ ਹੋਇਆ। ਔਰ ਜੇ ਉਹ ਇਹ ਹਵਾ ਹੁੰਦੀ ਹੈ, ਹਜੇ ਬਹੁਤ ਦਿਨ ਪਏ ਨੇ, ਜੇ ਤਾਂ ਹਵਾ ਬਣ ਗਈ ਫਿਰ ਤਾਂ ਉਹ ਨੇੜੇ ਜਾ ਕੇ ਵੀ ਬਣ ਜਾਂਦੀ ਹੈ ਕਈ ਵਾਰ। ਜਿਵੇਂ ਬਾਕੀ ਤਾਂ ਚਲੋ ਅੰਮ੍ਰਿਤਪਾਲ ਦੀ ਪਹਿਲਾਂ ਬਣ ਗਈ ਸੀ, ਸਰਬਜੀਤ ਨੂੰ ਤਾਂ ਕੋਈ ਨਹੀਂ ਸੀ ਕਹਿੰਦਾ, ਸਰਬਜੀਤ ਨੂੰ ਤਾਂ ਬਿਲਕੁਲ ਨੇੜੇ ਦੋ ਚਾਰ ਦਿਨ ਪਹਿਲਾਂ ਹੀ ਮਤਲਬ ਫਰੀਦਕੋਟ 'ਚ ਤਾਂ ਬਣੀ ਸੀ। ਹੁਣ ਇਹਨਾਂ ਚੋਂ ਵੀ ਦੇਖਣਾ ਹੋਏਗਾ ਕਿ ਦੋਨਾਂ ਚੋਂ ਕੌਣ ਵੱਧ ਵੋਟ ਲੈ ਜਾਂਦਾ, ਜਿੱਤਣ ਤੋਂ ਵੀ ਜ਼ਿਆਦਾ ਇੰਪੋਰਟੈਂਟ ਇਹ ਹੈ। ਤੇ ਇਹਦੇ ਨਾਲ ਇੱਕ ਮੈਸੇਜ ਜਾਊਗਾ ਕਿ ਜੇ ਮਤਲਬ ਸੁਖਬੀਰ ਹੋਣੀ ਦੁਬਾਰਾ ਗੇਨ ਕਰ ਰਹੇ ਨੇ, ਜਾਓ। ਇਸ ਲਈ ਇਹ ਕਾਫੀ ਬੜਾ ਇੱਕ ਇਸ਼ੂ ਹੈ ਔਰ ਜਿਹੜੇ ਮੁੱਦੇ ਨੂੰ ਧਿਆਨ ਦੇ ਵਿੱਚ ਰੱਖ ਕੇ ਜ਼ੋਰ ਅਜ਼ਮਾਈ ਪੂਰੀ ਹੋਣੀ ਹੈ, ਜਿੰਨੀ ਤਾਕਤ ਹੈ ਸਾਰੇ ਭੱਥੇ ਚੋਂ ਤੀਰ ਸਭ ਨੇ ਚਲਾਉਣੇ ਨਹੀਂ ਇਸ ਮਾਮਲੇ ਦੇ ਵਿੱਚ। ਪਰ ਦੇਖਣ ਵਾਲਾ ਸਵਾਲ ਇਹ ਹੈ ਕਿ ਕੋਈ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਕੇ ਵੀ ਵੋਟਾਂ 'ਚ ਲਊਗਾ ਜਾਂ ਕੇਵਲ ਆਪਣੀ ਜ਼ੋਰ ਅਜਮਾਈ ਦੇ ਵਿੱਚ ਹੀ ਇਮੋਸ਼ਨਲ ਇਸ਼ੂ ਜਾਂ ਤਾਂ ਇਕੱਲੇ ਜਾਂ ਇਕੱਲੇ ਇੱਕ ਦੂਜੇ ਦੀ ਬਦਨਾਮੀ ਕਰਕੇ ਇੱਥੇ ਤੱਕ ਹੀ ਸੀਮਿਤ।
ਸਰਦਾਰ ਹਮੀਰ ਸਿੰਘ ਜੀ, ਜੇ ਆਪਾਂ ਪੰਜਾਬ ਦੇ ਦੋ ਪੁਲਿਸ ਵਾਲੇ ਅਧਿਕਾਰੀਆਂ ਦੇ ਹਵਾਲੇ ਨਾਲ ਮਾਮਲੇ ਦੇਖੀਏ ਤਾਂ ਮੁਹੰਮਦ ਮੁਸਤਫਾ ਦੇ ਬੇਟੇ ਦੀ ਹੱਤਿਆ ਦੇ ਮਾਮਲੇ 'ਚ ਵੀ ਹੁਣ ਸੀਬੀਆਈ ਜਿਵੇਂ ਅਗਾਂਹ ਵੱਧ ਰਹੀ ਆ, ਪਰ ਹਰਚਰਨ ਭੁੱਲਰ ਵਾਲੇ ਮਾਮਲੇ 'ਚ ਜਿਵੇਂ ਸੀਬੀਆਈ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਹ ਤੋਂ ਬਾਅਦ ਕਿਹਾ ਜਾਂਦਾ ਰਿਮਾਂਡ ਨਹੀਂ ਮੰਗਿਆ ਜੀ, ਹੁਣ ਆਉਂਦੇ ਦਿਨਾਂ 'ਚ ਕਹਿੰਦੇ ਉਸ ਦਾ ਰਿਮਾਂਡ ਵੀ ਲੈਣਾ, ਪਰ ਉਹ ਤੋਂ ਪਹਿਲਾਂ ਕੱਲ੍ਹ ਦੁਬਾਰਾ ਘਰੇ ਪਹੁੰਚ ਗਈ ਜੀ। ਤੁਸੀਂ ਕੱਲ੍ਹ ਜ਼ਿਕਰ ਵੀ ਕੀਤਾ ਸੀ ਜਦੋਂ ਪ੍ਰੋਗਰਾਮ ਆਪਾਂ ਕਰ ਰਹੇ ਸੀ, ਪਰ ਦੇਰ ਰਾਤ ਤੱਕ ਉਹ ਕਾਰਵਾਈ ਜਾਰੀ ਰਹੀ। ਕਹਿੰਦੇ ਜੀ ਕੀ ਕੁਛ ਅੰਦਰ ਹੋਇਆ ਘਰ ਦੇ ਅੰਦਰ, ਕੀ ਪੁੱਛਗਿੱਛ ਹੋਈ ਹੈ, ਕੋਈ ਕੀ ਕੋਈ ਨਵੀਂ ਪਮੈਸ਼ ਹੋਈ ਹੈ, ਕੋਈ ਨਵਾਂ ਹਿਸਾਬ ਕਿਤਾਬ ਲਾਇਆ? ਸੀਬੀਆਈ ਦੀ ਟੀਮ ਦਾ ਮੁੜ ਕੇ ਹਰਚਰਨ ਭੁੱਲਰ ਦੇ ਘਰੇ ਜਾਣਾ ਕੀ ਹੋਰ ਕਈਆਂ ਲਈ ਵੀ ਮੁਸ਼ਕਲ ਖੜੀ ਕਰ ਸਕਦਾ ਜੀ? ਇਹ ਕਾਰਵਾਈ ਕਿਵੇਂ ਲਗਾਤਾਰ ਅੱਗੇ ਵਧੇਗੀ ਜੀ ਹੁਣ?
ਇਹ ਹੋ ਸਕਦਾ ਜਿਹੜੇ ਦੂਜੇ ਬੰਦਿਆਂ ਤੋਂ ਪੁੱਛਗਿੱਛ ਕੀਤੀ ਗਈ ਹੈ, ਉਹਦਾ ਰੀਡਰ ਤੋਂ ਪੁੱਛਗਿੱਛ ਕੀਤੀ ਗਈ ਹੈ, ਕਿਰਸਾਨੂ ਤੋਂ ਪੁੱਛਗਿੱਛ ਕੀਤੀ ਕੀਤੀ ਗਈ ਹੈ, ਇਹ ਸਾਰੀਆਂ ਪੁੱਛਗਿੱਛ ਚੋਂ ਕੋਈ ਨਵੀਆਂ ਚੀਜ਼ਾਂ ਉਹਨਾਂ ਨੂੰ ਜ਼ਰੂਰ ਸਮਝ ਆਈਆਂ ਹੋਣਗੀਆਂ ਕਿ ਹੋਰ ਚੀਜ਼ਾਂ ਦੀ ਤਲਾਸ਼ ਕਰਨ ਦੀ ਲੋੜ, ਤੇ ਉਹ ਚੀਜ਼ਾਂ ਘਰ ਘਰਾਂ ਦੇ ਅੰਦਰ ਵੀ ਹੋ ਸਕਦੀਆਂ ਨੇ, ਕਿਸੇ ਰੱਖਣੇ ਖਲ ਕੂਜੇ ਬਾਕੀ ਚੀਜ਼ਾਂ ਵੀ ਹੋ ਸਕਦੀਆਂ ਨੇ, ਔਰ ਹੋਰ ਕੋਈ ਕੀਮਤੀ ਚੀਜ਼ਾਂ ਵੀ ਇਹੋ ਜਿਹੀਆਂ ਹੋ ਸਕਦੀਆਂ ਨੇ ਜਿਹੜੀਆਂ ਮਨੀ ਦੇ ਰੂਪ 'ਚ ਨਾ ਹੋਣ, ਪੈਸੇ ਦੇ ਰੂਪ 'ਚ ਬਾਕੀ ਚੀਜ਼ਾਂ ਦੇ ਵਿੱਚ ਹੋਣ। ਨਾਰਮਲੀ ਜਦੋਂ ਸੀਬੀਆਈ ਕਰਦੀ ਹੈ ਜਾਂ ਵਿਜੀਲੈਂਸ ਜਿਹੜਾ ਇਹ ਚੀਜ਼ਾਂ ਨੇ, ਉਹ ਫਿਰ ਚੀਜ਼ਾਂ ਦੀ ਟੋਟਲ ਕਾਸਟ ਤਾਂ ਜੋੜਦੀ ਉਹ ਜੋੜਦੀ ਹੈ ਕਿ ਲਾਗਤ ਕਿੰਨੀ ਹੈ, ਕੀ ਹੈ, ਜਾਂ ਜਿਹੜੀਆਂ ਬੇਨਾਮੀ ਪ੍ਰਾਪਰਟੀਆਂ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਕੋਈ ਤਸਦੀਕ ਕਰਨ ਲਈ ਉਹਦੇ ਕਾਗਜ਼ ਪੱਤਰਾਂ ਦੇ ਬਾਕੀ ਦੇ ਮਾਮਲਿਆਂ ਦੇ ਵਿੱਚ ਉਹ ਵੀ ਕੋਸ਼ਿਸ਼ ਕੀਤੀ ਹੋਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਇਸ ਲਈ ਅਗਲਾ ਆਧਾਰ ਜਿਹੜੇ ਅਗਲੇ ਬੰਦਿਆਂ ਤੋਂ ਉਹਨਾਂ ਨੇ ਪੁੱਛਗਿੱਛ ਕਰਨੀ ਹੈ, ਜਿਵੇਂ ਸਪੋਜ਼ ਕਰੋ ਡੀਆਈਜੀ ਦਫ਼ਤਰ ਦੇ ਸਾਰੇ ਜਿਹੜੇ ਬੰਦੇ ਨੇ ਉਹਨਾਂ ਤੋਂ ਟਰਾਈ ਕਰ ਰਹੇ ਨੇ ਨਿਸ਼ਾਨਦੇਹੀ ਕਰਕੇ, ਉਹਦੇ ਲਈ ਵੀ ਕੁਝ ਪ੍ਰੂਫ ਜਾਂ ਸਬੂਤ ਇਸ ਲੈਵਲ ਤੇ ਇਕੱਠੇ ਕੀਤੇ ਜਾ ਸਕਦੇ ਨੇ, ਕਰਦੀ ਹੋਵੇ। ਔਰ ਨਾਰਮਲੀ ਇਹ ਬਾਰ-ਬਾਰ ਕੋਸ਼ਿਸ਼ ਕਰਦੇ ਨੇ, ਇੱਕ ਵਾਰ ਨਹੀਂ, ਦੂਜੀ ਵਾਰ ਨਹੀਂ, ਤੀਜੀ ਵਾਰ, ਜਿਹੜੇ ਵੀ ਪਰਿਵਾਰ ਦੇ ਮੈਂਬਰ ਹੋਣਗੇ ਇੱਕ ਨੂੰ ਇੱਧਰ ਖੜਾ ਕਰਕੇ ਉੱਧਰ, ਇੱਕ ਦੂਜੇ ਨੂੰ ਜਿਵੇਂ ਪੁੱਛਦੇ ਨੇ ਨਾ ਅਲੱਗ ਕਰਕੇ ਕਿ ਕਿਤੋਂ ਤਾਂ ਕੋਈ ਹੋਰ ਨਵੀਂ ਗੱਲ ਪਤਾ ਲੱਗੇ, ਕਿਤੋਂ ਨਵੀਂ ਗੱਲ ਪਤਾ। ਹਜੇ ਲੋਕਰ ਵੀ ਇਹ ਨਹੀਂ ਪਤਾ ਸਾਰੇ ਖੋਲ ਲਏ ਜਾਂ ਚਾਬੀਆਂ ਹੋ ਸਕਦਾ ਲੋਕਰ ਦੀਆਂ ਸਭ ਦੀਆਂ ਮਿਲ ਗਈਆਂ ਜਾਂ ਨਹੀਂ ਮਿਲ ਗਈਆਂ, ਇਹ ਸਵਾਲ ਵੀ ਉਹਨਾਂ ਦੇ ਸਾਹਮਣੇ ਹੋਣਗੇ। ਇਸ ਲਈ ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਉਹ ਬੜੇ ਤੇਜ਼ੀ ਨਾਲ, ਮੁਸਤੈਦੀ ਨਾਲ ਜਿਹੜੇ ਤੱਥ ਸਾਹਮਣੇ ਆ ਰਹੇ ਨੇ, ਕਿਉਂਕਿ ਇਸੇ ਦੌਰਾਨ ਇਸ ਰੇਡ ਤੋਂ ਪਹਿਲਾਂ ਇਕਹੱਤਰ ਜਾਇਦਾਦਾਂ ਦੀ ਇੱਕ ਲਿਸਟ ਹੈ ਜਿਹੜੀ ਤਿਆਰ ਕੀਤੀ ਹੋਈ ਹੈ ਉਹਨਾਂ ਨੇ। ਉਹ ਲਿਸਟ ਹੈ ਆਪਣੇ ਕੋਲ ਜਿਹੜੀ ਡਿਟੇਲ, ਉਹ ਕੋਈ ਵੀ ਪ੍ਰਾਪਰਟੀ ਮਤਲਬ ਐਵਰੇਜ ਦੋ ਕਰੋੜ ਤੋਂ ਘੱਟ ਵਾਲੀ ਨਹੀਂ, ਜੇ ਦੋ ਕਰੋੜ ਤੋਂ ਘੱਟ ਵਾਲੀ ਨਹੀਂ, ਲਗਭਗ ਇੱਕ ਸੌ ਪੈਂਤੀ ਚਾਲੀ ਕਰੋੜ ਦੀ ਬਣਦੀ ਹੈ। ਤਾਂ ਇੱਕ ਸੌ ਪੈਂਤੀ ਚਾਲੀ ਕਰੋੜ ਕਿੱਥੋਂ ਆਇਆ, ਕਿਵੇਂ ਬਣਾਇਆ, ਕੀ ਹੋਇਆ, ਇਹ ਚੀਜ਼ਾਂ ਵੀ ਦੇਖਣ ਲਈ ਸ਼ਾਇਦ ਉਹਨਾਂ ਨੇ ਇਹ ਚੀਜ਼ਾਂ ਕੀਤੀਆਂ।
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪਤਾ ਲੱਗ ਰਿਹਾ ਉਹਨਾਂ ਦੀ ਪਤਨੀ ਤੋਂ, ਬੇਟੇ ਤੋਂ ਵੀ ਪੁੱਛਗਿੱਛ ਹੋ ਰਹੀ ਹੈ ਤੇ ਘਰ ਦੀ ਛੋਟੀ ਛੋਟੀ ਚੀਜ਼ ਵੀ ਨਾਪੀ ਤੋਲੀ ਜਾ ਰਹੀ ਹੈ। ਚਲੋ ਮੈਂ ਅੱਗੇ ਵਧਾਂ। ਇੱਕ ਪਹਿਲੂ ਟਰੂਡੋ ਦੀ ਸਰਕਾਰ ਦੇ ਸਮੇਂ ਭਾਰਤ ਸਰਕਾਰ ਔਰ ਕੈਨੇਡਾ ਦੇ ਵਿੱਚ ਰਿਸ਼ਤਿਆਂ ਦਾ ਉੱਠਿਆ ਸੀਗਾ ਕਿ ਜੀ ਇਹ ਰਿਸ਼ਤੇ ਲਗਾਤਾਰ ਖੜੋਤ ਆਉਂਦੀ ਜਾ ਰਹੀ ਆ, ਵਿਗੜਦੇ ਜਾ ਰਹੇ ਨੇ। ਕੀ ਹੁਣ ਸਰਕਾਰ ਦੁਬਾਰਾ ਬਣਨ ਤੋਂ ਬਾਅਦ ਦੁਬਾਰਾ ਇੱਕ ਕਵਾਇਦ ਤੁਰੀ ਹੈ ਜੀ? ਕੀ ਆਉਂਦੇ ਦਿਨਾਂ 'ਚ ਤੁਸੀਂ ਭਾਰਤ ਔਰ ਕੈਨੇਡਾ ਦੇ ਵਿਚਾਲੇ ਰਿਸ਼ਤੇ ਸੁਖਾਵੇਂ ਹੁੰਦੇ ਦੇਖ ਰਹੇ ਹੋ? ਇੱਧਰ ਦੀ ਪਹਿਲ ਕਦਮੀ ਹੋਈ ਹੈ। ਕਈ ਪਹਿਲੂ ਸੀਗੇ ਜਦੋਂ ਵਿਗੜੇ ਸੀਗੇ ਤੇ ਪਰ ਹੁਣ ਕਿਹੜੇ ਪਹਿਲੂ ਨੇ ਜਿਹਦੇ ਆਧਾਰ ਤੇ ਸੁਧਰਨ ਜਾ ਰਹੇ ਨੇ?
ਦੋਨਾਂ ਚੀਜ਼ਾਂ ਦਾ, ਦੋਨਾਂ ਸਰਕਾਰਾਂ ਤੇ ਇੱਕ ਦੂਜੇ ਦਾ ਪ੍ਰੈਸ਼ਰ ਹੈ, ਲੋਕਾਂ ਦਾ ਵੀ ਪ੍ਰੈਸ਼ਰ ਹੈ। ਦੇਖੋ, ਭਾਰਤ ਦੇ ਵਿੱਚੋਂ ਕੈਨੇਡਾ 'ਚ ਬਹੁਤ ਲੋਕ ਨੇ, ਨਾ ਕੇਵਲ ਇਕੱਲੇ ਪੰਜਾਬੀ ਨੇ, ਗੁਜਰਾਤ ਤੋਂ ਵੀ ਬਥੇਰੇ ਲੋਕ ਨੇ, ਕੇਰਲਾ ਤੋਂ ਬਥੇਰੇ ਲੋਕ ਨੇ, ਹੋਰਾਂ ਦਾ ਵੀ ਸਾਰਿਆਂ ਦਾ। ਖਾਸ ਤੌਰ ਤੇ ਜਦੋਂ ਇਹ ਹੋ ਗਿਆ ਸੀਗਾ ਕਿ ਇਹਨਾਂ ਨੇ ਡਿਪਲੋਮੈਟ ਕੱਢਤੇ ਸੀ, ਉਹਨਾਂ ਇਹਨਾਂ ਨੇ ਕਹਿਤਾ ਤੁਸੀਂ ਲੈ ਜਾਓ ਆਪਦੇ, ਉਹਨਾਂ ਨੇ ਕਹਿਤਾ ਤੁਸੀਂ। ਜਦੋਂ ਦੋ ਹਜ਼ਾਰ ਤੇਈ 'ਚ ਹਰਦੀਪ ਸਿੰਘ ਨਿੱਜਰ ਦੇ ਮਤਲਬ ਮੌਤ ਹੁੰਦੀ ਹੈ ਜਾਂ ਕਤਲ ਕਿਹਾ ਜਾਂਦਾ ਇਹਨੂੰ, ਉਦੋਂ ਬਾਅਦ ਤੁਰੰਤ ਜਿਹੜਾ ਰਿਐਕਸ਼ਨ ਕੀਤਾ ਸੀਗਾ ਦੋ ਹਜ਼ਾਰ ਚੌਵੀ ਚ ਆ ਕੇ ਕੈਨੇਡੀਅਨ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਟਰੂਡੋ ਨੇ ਇਲਜ਼ਾਮ ਲਾਇਆ ਸੀਗਾ ਗਵਰਨਮੈਂਟ ਆਫ ਇੰਡੀਆ ਤੇ ਕਿ ਸਾਡੇ ਕੋਲ ਇੱਕ ਪੁਖਤਾ ਜਾਣਕਾਰੀ ਹੈ ਇਸ ਪੱਧਰ ਦੀ ਕਿ ਉਹ ਇੰਡੀਅਨ ਏਜੰਸੀਜ਼ ਦਾ ਕੰਮ ਹੈ, ਸਾਡੇ ਸਿਟੀਜ਼ਨ ਨੂੰ ਮਰਵਾਉਣ ਦਾ ਮਾਮਲਾ। ਉਹਨਾਂ ਨੇ ਫਿਰ ਰਿਐਕਟ ਕੀਤਾ ਸੀ, ਭਾਰਤ ਦੇ ਕਈ ਰਾਜਦੂਤਾਂ ਨੂੰ ਕਹਿਤਾ ਸੀ ਕਿ ਜਾਂ ਸਟਾਫ ਨੂੰ ਤੁਸੀਂ ਜਾਓ। ਉਹਨਾਂ ਨੇ ਇਕਤਾਲੀ ਨੂੰ ਕਿਹਾ ਸੀ ਤੇ ਫਿਰ ਮੋੜਵੇਂ ਰੂਪ ਦੇ ਵਿੱਚ ਦੋ ਹਜ਼ਾਰ ਅਕਤੂਬਰ ਦੋ ਹਜ਼ਾਰ ਚੌਵੀ ਹੈ, ਲਗਭਗ ਸਾਲ ਹੋ ਗਿਆ ਪੂਰਾ, ਇਹਨਾਂ ਨੇ ਵੀ ਕਹਿਤਾ ਸੀ ਵੀ ਇਕਤਾਲੀ ਜਿਹੜੇ ਡਿਪਲੋਮੇਟ ਨੇ ਤੁਸੀਂ ਵੀ ਜਾਓ, ਉਹ ਕੱਢਤੇ ਸੀ। ਤਾਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆਵਾਂ ਆਈਆਂ, ਕਿਉਂਕਿ ਜਦ ਇੰਨਾ ਸਟਾਫ ਘੱਟ ਲਾਤਾ ਤੁਸੀਂ, ਲਾਈਨਾਂ ਲੱਗ ਜਾਂਦੀਆਂ ਸੀ, ਬੰਦੇ ਆ ਨਹੀਂ ਪਾਏ। ਬਹੁਤ ਸਾਰੇ ਆਪਾਂ ਦੇਖਿਆ ਉਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਨੇ ਕੋਈ ਵਿਆਹ ਰੱਖਿਆ ਸੀ, ਕੋਈ ਫੈਸਟੀਵਲ, ਕੋਈ ਬਾਕੀ, ਉਹਨਾਂ ਨੂੰ ਕਿਉਂਕਿ ਜਦੋਂ ਤੁਹਾਡਾ ਸਟਾਫ ਹੀ ਇੰਨਾ ਘੱਟ ਗਿਆ, ਜੇ ਉਹ ਕੰਮ ਵੀ ਕਰਦਾ ਰਹੇ ਤਾਂ ਵੀ ਕੰਮ ਪੂਰਾ ਨਹੀਂ ਹੁੰਦਾ ਉਹਨਾਂ ਦਾ।
ਹੁਣ ਉਦੋਂ ਬਾਅਦ ਕੁਝ ਗੱਲਾਂ ਦੋਨੇ ਸਰਕਾਰਾਂ ਦੇ ਵਿੱਚ ਚੱਲੀਆਂ ਨੇ। ਇੱਕ ਤਾਂ ਦੋਨਾਂ ਦਾ ਮੇਰੇ ਖਿਆਲ ਇਹ ਵੀ ਪ੍ਰੈਸ਼ਰ ਹੈ ਇੰਟਰਨੈਸ਼ਨਲ ਰਿਲੇਸ਼ਨ 'ਚ, ਕਿਉਂਕਿ ਅਮਰੀਕਾ ਦੋਨਾਂ ਦੀ ਬਾਂਹ ਮਰੋੜ ਰਿਹਾ। ਪਹਿਲਾਂ ਕੈਨੇਡਾ ਦੇ ਵਿੱਚ ਤਾਂ ਇਹ ਪਾਰਟੀ ਆਈ ਉਹ ਤਾਂ ਹੈ ਕਿਉਂਕਿ ਟਰੰਪ ਨੇ ਕਿਹਾ ਕਿ ਜੀ ਅਸੀਂ ਕੈਨੇਡਾ ਦਾ ਪ੍ਰਧਾਨ ਮੰਤਰੀ ਨੂੰ ਗਵਰਨਰ ਬਣਾ ਲਾਂਗੇ ਆਪਦਾ ਤੇ ਕੈਨੇਡਾ ਨੂੰ ਵੀ ਸ਼ਾਮਲ ਹੀ ਕਰ ਲਾਂਗੇ ਆਪਾਂ ਇੱਕ ਰਾਜ ਦੇ ਤੌਰ ਦੇ ਉੱਤੇ, ਇਕਵੰਜਵਾਂ ਰਾਜ ਹੋ ਜੂ। ਉਹਨੇ ਪਾਸਾ ਪਲਟਤਾ ਸੀ, ਜਿਹੜਾ ਹਾਰਦੀ ਹੋਈ ਪਾਰਟੀ ਦੁਬਾਰਾ ਜਿਤਾਤੀ।
ਬਿਲਕੁਲ।
ਤੇ ਇਧਰੋਂ ਵੀ ਇੱਕ ਗੱਲ ਚੱਲ ਰਹੀ ਸੀ। ਹੁਣ ਕੈਨੇਡਾ ਦੀ ਗਵਰਨਮੈਂਟ ਨੇ ਇੱਕ ਪਿਛਲੇ ਦਿਨਾਂ 'ਚ ਫੈਸਲਾ ਕੀਤਾ ਸੀ, ਕੁਝ ਮਹੀਨੇ ਹੋਏ ਨੇ, ਕਿ ਜਿਹੜੇ ਇਹ ਗੈਂਗਸਟਰ ਨੇ, ਜਿਹੜੇ ਇਸ ਲੈਵਲ ਦੀਆਂ ਕਾਰਵਾਈਆਂ ਕਰਦੇ ਨੇ, ਕੈਨੇਡਾ ਦੀ ਧਰਤੀ ਤੇ ਉਹਨਾਂ ਤੇ ਪਾਬੰਦੀ ਲਾਤੀ ਸੀ ਇੱਕ ਟਾਈਮ।
ਹੂੰ
ਉਹਦੇ ਨਾਲ ਇੱਕ ਬਹਾਨਾ ਇਹ ਮਿਲਿਆ ਜ਼ਰੂਰ ਭਾਰਤ ਸਰਕਾਰ ਨੂੰ ਵੀ ਕੈਨੇਡਾ ਨੇ ਸਾਡੀ ਵੀ ਦੇਖੋ ਗੱਲ ਮੰਨ ਲਈ, ਜਿਹੜੇ ਇਹ ਕਹਿ ਰਹੇ ਨੇ ਵੀ ਤੁਹਾਡੀ ਧਰਤੀ ਤੇ ਬੈਠ ਕੇ ਭਾਰਤ ਲਈ ਕੰਮ ਕਰ ਰਹੇ ਨੇ ਬੰਦੇ, ਭਾਰਤ ਦੇ ਖਿਲਾਫ ਜਾਂ ਉਹਦੇ ਇੰਟਰਸਟ ਦੇ ਖਿਲਾਫ ਕੰਮ ਕਰ ਰਹੇ ਨੇ, ਇਹਦੇ ਤੇ ਕੋਈ ਕਾਰਵਾਈ ਹੋਵੇ। ਖੈਰ, ਉਹ ਸਾਰੇ ਆਪਸ ਦੇ ਵਿੱਚ ਨੈਗੋਸ਼ੀਏਸ਼ਨ ਲਗਾਤਾਰ ਚੱਲ ਰਹੀ ਸੀ ਦੋਨੇ ਪਾਸੇ। ਦੋਨਾਂ ਦੀਆਂ ਲੋੜਾਂ ਵੀ ਨੇ, ਦੋਨਾਂ ਦੇ ਵਪਾਰਕ ਲੋੜਾਂ ਵੀ ਨੇ ਤੇ ਦੋਨਾਂ ਦੀਆਂ ਬਾਕੀ ਲੋਕਾਂ ਦੀਆਂ ਜਨਰਲ ਲੋੜਾਂ ਵੀ। ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਜੇਕਰ ਇਹ ਫੈਸਲਾ ਕੀਤਾ ਗਿਆ ਕਿ ਦੁਬਾਰਾ ਪ੍ਰੋਪਰ ਤਰੀਕੇ ਨਾਲ ਜਿੰਨਾ ਦੋ ਹਜ਼ਾਰ ਚੌਵੀ ਚ ਅਕਤੂਬਰ ਚ ਸਟਾਫ ਸੀ ਟੋਟਲ, ਭਾਵ ਇਕਤਾਲੀ ਬੰਦੇ ਜਿਹੜੇ ਹੋਰ ਐਮਬੈਸਡਰ ਜਾਂ ਜਿਹੜੇ ਜਿਹੜੇ ਥਾਵਾਂ ਤੋਂ ਐਮਬੈਸੀ ਕੰਮ ਹੋਣਾ ਬੰਦ ਹੋ ਗਿਆ ਸੀ, ਜੇ ਉਹ ਅਗਲੇ ਦਿਨਾਂ ਚ ਬਹਾਲ ਹੋ ਜਾਂਦੇ ਤਾਂ ਇਹਦੇ ਨਾਲ ਘੱਟੋ ਘੱਟ ਜਿਹੜੇ ਕੈਨੇਡਾ ਤੇ ਭਾਰਤ ਦੇ ਵਿੱਚ ਇੱਕ ਦੂਜੇ ਦੇ ਲੋਕ ਨੇ ਆਉਣ ਜਾਣ ਬਾਕੀ ਚੀਜ਼ਾਂ, ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਏਗਾ। ਨਾ ਕੇਵਲ ਉਹਨਾਂ ਨੂੰ ਫਾਇਦਾ ਹੋਏਗਾ ਬਲਕਿ ਇਹ ਰਿਲੇਸ਼ਨ ਜੇ ਮਜ਼ਬੂਤ ਹੁੰਦੇ ਨੇ ਆਪਸ ਦੇ ਵਿੱਚ ਤਾਂ ਉਹਦੇ ਨਾਲ ਟ੍ਰੇਡ ਨੂੰ ਵੀ, ਵਪਾਰ ਨੂੰ ਵੀ ਫਾਇਦਾ ਹੋਏਗਾ, ਜਿਹੜੇ ਇਨਵੈਸਟਮੈਂਟ ਹੁੰਦੀ ਹੈ ਪੰਜਾਬ ਵਰਗੇ ਸੂਬੇ ਨੂੰ ਖਾਸ ਤੌਰ ਦੇ ਉੱਤੇ, ਕਿਉਂਕਿ ਬਹੁਤ ਸਾਰੇ ਐਨ ਆਰ ਆਈ ਆਪਣੇ ਵਿਆਹ ਸ਼ਾਦੀਆਂ ਜਾਂ ਜਦੋਂ ਵੀ ਮੌਸਮ ਆਉਂਦਾ ਉਦੋਂ ਇੱਥੇ ਆਉਂਦੇ ਨੇ, ਪਲਾਨ ਕਰਦੇ ਨੇ, ਪੈਸੇ ਖਰਚ ਕੇ ਜਾਂਦੇ ਨੇ, ਤਾਂ ਮਾਰਕੀਟ ਵੀ ਉਹਦੇ ਨਾਲ ਉੱਠਦੀ ਹੈ ਇੱਥੋਂ ਦੀ ਸਾਰੇ ਮਾਮਲਿਆਂ ਦੇ ਵਿੱਚ। ਇਸ ਕਰਕੇ ਇਹ ਕਾਫੀ ਦੇਰ ਬਾਅਦ ਇੱਕ ਚੰਗੀ ਸਵਾਗਤਯੋਗ ਖਬਰ ਹੈ ਜਿਹੜੀ ਜਿਹਨੂੰ ਮੰਨਿਆ ਜਾਣਾ ਚਾਹੀਦਾ।
ਸਰਦਾਰ ਹਮੀਰ ਸਿੰਘ ਜੀ, ਜੇਕਰ ਆਪਾਂ ਇਹ ਮੰਨੀਏ ਕਿ ਕੈਨੇਡਾ ਨਾਲ ਰਿਸ਼ਤਾ ਸੁਧਰ ਰਿਹਾ ਤੇ ਕੈਨੇਡਾ ਤੇ ਭਾਰਤ ਇਸ ਸਮੇਂ ਦੋਏ ਅਮਰੀਕਾ ਤੋਂ ਪੀੜਤ ਵੀ ਨੇ, ਪਰ ਅਮਰੀਕਾ ਦੇ ਰਾਸ਼ਟਰਪਤੀ ਨੇ ਇੱਕ ਪਾਸੇ ਤਾਂ ਰੂਸ ਦੀਆਂ ਦੋ ਤੇਲ ਕੰਪਨੀਆਂ ਤੇ ਪਾਬੰਦੀ ਲਾਈ ਹੈ ਤੇ ਉਹਦਾ ਭਾਰਤ ਤੇ ਅਸਰ ਪੈਂਦਾ ਕਿਵੇਂ ਦੇਖ ਰਹੇ ਹੋ, ਕੀ ਅਸਰ ਪੈਣ ਦੀ ਸੰਭਾਵਨਾ? ਤੇ ਇੱਧਰ ਤੇਲ ਦੀ ਖਰੀਦ ਦੇ ਮਾਮਲੇ 'ਚ ਟਰੰਪ ਬਾਰ-ਬਾਰ ਦਮ ਭਰ ਰਿਹਾ ਕਿ ਦਸੰਬਰ ਤੋਂ ਬਾਅਦ ਤਾਂ ਭਾਰਤ ਨੇ ਵੀ ਖਰੀਦਣਾ ਬੰਦ ਕਰ ਦੇਣਾ ਜਾਂ ਕਾਫੀ ਘਟਾ ਦੇਣਾ। ਇਹ ਕਹਿੰਦਾ ਟੈਰਿਫ ਸਾਨੂੰ ਨੇੜੇ ਲਿਆ ਰਿਹਾ ਜੀ, ਉਹ ਤਾਂ ਕਹਿੰਦਾ ਉਹਦੇ ਦਾਅਵੇ ਵਾਅਦੇ ਤੇ ਉਹਦੀਆਂ ਕੰਪਨੀਆਂ ਦੀ ਪਾਬੰਦੀ ਦਾ ਅਸਰ ਕਿਹੋ ਜਿਹਾ ਦੇਖਦੇ ਹੋ ਭਾਰਤ ਸਰਕਾਰ ਦੇ ਉੱਤੇ ਤੇ ਮੁਲਕ ਦੇ ਸਿਸਟਮ ਦੇ ਉੱਤੇ?
ਇਹ ਬਹੁਤ ਬੜਾ ਅਸਰ ਪੈਣ ਵਾਲਾ ਹੈ। ਦੇਖੋ, ਟਰੰਪ ਦਾ ਕੋਈ ਜਿਹਨੂੰ ਕਹਿੰਦੇ ਨੇ ਨਾ ਆਪਣੇ ਪੰਜਾਬੀ ਚ ਆਮ ਮਤਲਬ ਕਿ ਉਹ ਇਹੋ ਜਿਹੀ ਮਜਾਇਲ ਹੈ ਜਿਹੜੀ ਕਿੱਧਰ ਨੂੰ ਮੂੰਹ ਹੋ ਜੇ, ਕਦੋਂ ਹੋ ਜੇ, ਕੋਈ ਪਤਾ ਨਹੀਂ ਲੱਗਦਾ, ਕਦੇ ਅੱਗੇ ਕਦੇ ਪਿੱਛੇ, ਕਦੇ ਕੁਛ ਕਦੇ ਕੁਛ। ਤੇ ਉਹਨਾਂ ਨੇ ਹੁਣ ਮਤਲਬ ਰੂਸ ਦੀਆਂ ਦੋ ਵੱਡੀਆਂ ਜਿਹੜੀਆਂ ਤੇਲ, ਕੱਚਾ ਤੇਲ ਕੱਢਦੀਆਂ ਨੇ ਕੰਪਨੀਆਂ, ਉਹਨਾਂ ਤੇ ਪਾਬੰਦੀ ਲਾਤੀ ਹੈ। ਉਹਨਾਂ ਤੇ ਪਾਬੰਦੀ ਲਾਉਣ ਦਾ ਮਤਲਬ ਹੈ ਕਿ ਭਾਰਤ ਦੇ ਵਿੱਚ ਦੋ ਜਿਹੜੀਆਂ ਸਭ ਤੋਂ ਬੜੀਆਂ ਨੇ, ਇੱਕ ਤਾਂ ਰਿਲਾਇੰਸ ਇੰਡਸਟਰੀ ਹੈ ਜਿਹੜੀ, ਇਹ ਲਗਭਗ ਜਿੰਨਾ ਤੇਲ ਆਉਂਦਾ ਜੋ ਇੰਪੋਰਟ ਕੀਤਾ ਜਾਂਦਾ ਰਸ਼ੀਆ ਤੋਂ, ਉਹਦਾ ਅੱਧਾ ਇਹ ਕਰਦੀ ਹੈ ਰਿਲਾਇੰਸ ਇੰਡਸਟਰੀ ਵਾਲੇ, ਜਿਹੜੇ ਨਰਿੰਦਰ ਮੋਦੀ ਉਹਨਾਂ ਦੇ ਦੋਸਤ ਵੀ ਨੇ, ਦੋਨੋਂ ਦੋਨੋਂ ਦੋਸਤ ਨੇ ਅਡਾਨੀ ਤੇ ਅੰਬਾਨੀ। ਤੇ ਜਿਹੜੀਆਂ ਦੂਜੀਆਂ ਪਬਲਿਕ ਸੈਕਟਰ ਦੀਆਂ ਸਾਡੀਆਂ ਇਹ ਕੰਪਨੀਆਂ ਨੇ, ਬਾਕੀ ਇਹ ਵੀ ਕਰਦੀਆਂ ਨੇ। ਭਾਰਤ ਦੂਜਾ ਵੱਡਾ ਮਤਲਬ ਇੰਪੋਰਟਰ ਹੈ ਰੂਸ ਤੋਂ ਮੰਗਾਉਣ ਵਾਲਾ, ਚਾਈਨਾ ਤੋਂ ਬਾਅਦ ਜਿਹੜਾ ਇੱਥੋਂ ਤੇਲ ਲੈਂਦਾ ਸੀ। ਔਰ ਜਦੋਂ ਪਹਿਲੀਆਂ ਸੈਂਕਸ਼ਨਾਂ, ਜਦੋਂ ਯੂਕਰੇਨ ਲੜਾਈ ਦੇ ਕਰਕੇ ਅਮਰੀਕਾ ਨੇ ਤੇ ਯੂਰਪ ਨੇ, ਨਾਟੋ ਦੇ ਦੇਸ਼ਾਂ ਨੇ ਲਾਈਆਂ ਸੀ, ਉਦੋਂ ਫਿਰ ਸਾਡੇ ਇਧਰੋਂ ਜ਼ਿਆਦਾ ਖਰੀਦਣ ਲੱਗ ਗਏ, ਕਿਉਂਕਿ ਰੂਸ ਨੇ ਸਸਤਾ ਤੇਲ ਵੇਚ ਕੇ ਹੋਰ ਜ਼ਿਆਦਾ ਪੈਸਾ ਕਮਾਉਣਾ ਸੀ, ਸਸਤਾ ਕਰਤਾ, ਉਹਦੀ ਮਾਤਰਾ ਵਧਾਤੀ, ਉਹ ਪੈਸਾ ਲਗਾਤਾਰ ਉਸ ਲੈਵਲ ਤੇ। ਤੇ ਸਾਡੇ ਵਾਲੇ ਇਸ ਪਾਸੇ ਵੱਲ ਇਹਨਾਂ ਕੰਪਨੀਆਂ ਨੇ ਮੁਨਾਫਾ ਬਹੁਤ ਕਮਾਇਆ। ਫਿਰ ਉਹਦੇ ਚੋਂ ਲੋਕਾਂ ਨੂੰ ਤਾਂ ਕੋਈ ਰਿਆਇਤ ਨਹੀਂ ਦਿੱਤੀ ਬਹੁਤ ਬੜੀ। ਜਿਹੜਾ ਉਹ ਤੇਲ ਸੀ ਲੋਕਾਂ ਦਾ ਤਾਂ ਪੈਟਰੋਲ, ਮਤਲਬ ਉਸ ਡੀਜ਼ਲ ਜਾਂ ਪੈਟਰੋਲ ਦੇ ਰੇਟ ਨਹੀਂ ਘਟਾਏ, ਪਰ ਕੰਪਨੀਆਂ ਨੇ ਬਹੁਤ ਮੁਨਾਫਾ ਕਮਾਇਆ। ਹੁਣ ਜਿਹੜੀਆਂ ਤਾਜ਼ਾ ਰਿਪੋਰਟਾਂ ਨੇ ਉਹ ਇਹ ਨੇ ਕਿ ਆਉਣ ਵਾਲੇ ਦਿਨਾਂ 'ਚ ਅਡਾਨੀ ਨੂੰ ਤੇ ਸਾਡੀਆਂ ਜਿਹੜੀਆਂ ਪੀ ਐਚ ਯੂ ਨੇ, ਇਹਨਾਂ ਨੂੰ ਤੇਲ ਖਰੀਦਣਾ ਰਸੀਆ ਤੋਂ ਮੁਸ਼ਕਲ ਹੋ ਜਾਏਗਾ, ਜਿਵੇਂ ਪਾਬੰਦੀ ਉਹਨੇ ਲਾਤੀ। ਹੁਣ ਟਰੰਪ ਇਹ ਕਹਿ ਰਿਹਾ ਲਗਾਤਾਰ ਕਿ ਜੀ ਇਸ ਪਾਬੰਦੀ ਦੇ ਨਾਲ ਕੀ ਹੋਊਗਾ, ਉਹਦੇ ਕੋਲ ਪੈਸੇ ਜਾਣੇ ਘੱਟ ਜਾਣਗੇ, ਰੂਸ ਕੋਲ ਪੈਸੇ ਘੱਟ ਜਾਣਗੇ ਤਾਂ ਯੂਕਰੇਨ ਨਾਲ ਲੜਾਈ ਜਿਹੜੀ ਹੈ, ਜਿਹੜਾ ਅਸੀਂ ਕਹਿ ਰਿਹਾ ਕਿ ਤੁਸੀਂ ਸਮਝੌਤਾ ਕਰੋ, ਉਹ ਸਮਝੌਤੇ ਲਈ ਮਜਬੂਰ ਹੋ ਜਾਊਗਾ। ਹੁਣ ਕਈ ਵਾਰ ਗੱਲਾਂ ਇੰਨੀਆਂ ਕੁ ਨਹੀਂ, ਐਡੀਆਂ ਸੌਖੀਆਂ ਸਿੱਧੀਆਂ ਨਹੀਂ ਹੁੰਦੀਆਂ। ਉਹ ਵੀ ਆਪਣੇ ਆਪ ਨੂੰ ਸੁਪਰ ਪਾਵਰ ਕਹਾਉਂਦਾ। ਉਹਨੇ ਕਿਹਾ ਵੀ ਸਾਡੇ ਤੇ ਕੋਈ ਵੱਡਾ ਅਸਰ ਨਹੀਂ, ਅਸੀਂ ਦੇਖਾਂਗੇ ਜੋ ਵੀ ਬਾਕੀ ਦੀਆਂ ਗੱਲਾਂ ਕਰਨੀਆਂ। ਇਹ ਜਿਹੜਾ ਜਿਹੜਾ ਇੱਕ ਸ਼ਬਦ ਕੁਆਇਨ ਕੀਤਾ ਜਾਂ ਸ਼ਬਦ ਚਲਾਇਆ ਹੈ ਟਰੰਪ ਨੇ, ਜਿਹੜੇ ਟ੍ਰੇਡ ਵਾਰ, ਮਤਲਬ ਜੰਗ ਦਾ ਹੀ ਇੱਕ ਮਾਹੌਲ ਉਸ ਪੱਧਰ ਦੇ ਉੱਤੇ, ਇੱਥੇ ਕਹੀ ਜਾਂਦਾ ਸ਼ਾਂਤੀ ਕਰੋ, ਉਧਰ ਗਾਜ਼ਾ ਤੇ ਦੇ ਵਿੱਚ ਇਜ਼ਰਾਈਲ ਤੋਂ ਇੰਨਾ ਜੀਆ ਘਾਤ ਕਰਾਇਆ ਤੇ ਤੁਸੀਂ ਕੁਝ ਨਹੀਂ ਕਹਿ ਰਹੇ ਉਸ ਲੈਵਲ ਦੇ ਉੱਤੇ ਗੱਲ। ਪਰ ਇੱਕ ਵੱਡੀ ਗੱਲ ਇਹ ਆ ਰਹੀ ਹੈ ਕਿ ਆ ਜਿਹੜਾ ਹੁਣ ਇੱਕ ਏਸ਼ੀਆ ਦਾ ਇੱਕ ਸਮਾਗਮ ਹੋਣਾ ਸੀ ਜਿੱਥੇ ਪ੍ਰਧਾਨ ਮੰਤਰੀ ਨੇ ਜਾਣਾ ਸੀ, ਪ੍ਰਧਾਨ ਮੰਤਰੀ ਨਹੀਂ ਜਾ ਰਿਹਾ। ਉੱਥੇ ਇਹ ਸੀਗਾ ਕਿ ਟਰੰਪ ਤੇ ਇਹਨਾਂ ਦੀ ਮੁਲਾਕਾਤ ਹੋ ਜੇ ਸ਼ਾਇਦ, ਤੇ ਅੱਜ ਇਹ ਹੋ ਗਿਆ ਵੀ ਨਹੀਂ, ਉਹ ਮਿਲ ਕੇ ਨਹੀਂ, ਉਹ ਇੱਥੋਂ ਆਨਲਾਈਨ ਹੀ ਸੰਬੋਧਨ ਕਰਨਗੇ। ਸਾਡੀ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਹੈ ਕਾਂਗਰਸ, ਉਹ ਇਲਜ਼ਾਮ ਲਾ ਰਹੀ ਹੈ ਕਿ ਪ੍ਰਧਾਨ ਮੰਤਰੀ ਡਰਦੇ ਨਹੀਂ ਜਾਂਦੇ, ਜੇ ਜਾਂਦੇ ਨੇ ਤਾਂ ਮੁਲਾਕਾਤ ਹੋਊ, ਟਰੰਪ ਫਿਰ ਇਹਨਾਂ ਨੂੰ ਜੋ ਵੀ ਹੁਕਮ ਦਊਗਾ ਤੇ ਹੁਕਮ ਇਹਨਾਂ ਤੋਂ ਅਵਗਿਆ ਨਹੀਂ ਹੋਣੀ।
ਅੱਛਾ, ਦੋਨਾਂ ਦੀ ਸ਼ਬਦਾਵਲੀ ਇਹ ਹੈ, ਮੋਦੀ ਉਹਨੀ ਵੀ ਜਦੋਂ ਵੀ ਗੱਲ ਕਰਦੇ ਨੇ ਮੋਦੀ ਐਜ ਏ ਪ੍ਰਧਾਨ ਮੰਤਰੀ ਕਿ Trump my friend, Netanyahu my my friend, ਉਹ ਵੀ ਜਦੋਂ ਗੱਲ ਕਰਦਾ ਕਿ ਭਾਰਤ ਦਾ ਪ੍ਰਧਾਨ ਮੰਤਰੀ ਬੜਾ ਉਹ, ਪਰ ਤੁਸੀਂ ਨਾਲ ਦੀ ਨਾਲ ਦੇਖੋ ਕਿ ਉਹ ਆਪਦੇ ਸਮਾਨ ਵੇਚ ਰਹੇ ਨੇ, ਜੰਗ ਬੰਦ ਕਰਾਉਣ ਦੀ ਗੱਲ ਕਰਦੇ ਨੇ। ਭਾਰਤ ਨੇ ਉਣਾਸੀ ਹਜ਼ਾਰ ਕਰੋੜ ਰੁਪਏ ਦੇ ਜੰਗੀ ਇਕਵਿਪਮੈਂਟ ਖਰੀਦਣ ਦਾ ਨੂੰ ਹਰੀ ਝੰਡੀ ਦੇ, ਤੇ ਦੂਜੇ ਪਾਸੇ ਇਹ ਡਬਲ ਜਿਹੜੀ ਜਿਹਨੂੰ ਹਿਪੋਕ੍ਰੇਸੀ ਕਹਿੰਦੇ ਨੇ, ਦੋਗਲਾਪਣ ਕਹਿੰਦੇ ਨੇ, ਇਹ ਲਗਾਤਾਰ ਚੱਲ ਰਿਹਾ ਹੈ ਸਾਰੇ ਮਾਮਲੇ ਦੇ ਵਿੱਚ। ਤੇ ਹੁਣ ਅਗਲੇ ਦਿਨਾਂ 'ਚ ਇਹ ਦੇਖਣ ਵਾਲਾ, ਪਹਿਲਾਂ ਕੁਝ ਖਬਰਾਂ ਆਈਆਂ ਸੀ ਕਿ ਭਾਰਤ ਹੌਲੀ ਹੌਲੀ ਉਹਨਾਂ ਨਾਲ ਸਹਿਮਤ ਹੋ ਗਿਆ ਅਮਰੀਕਾ ਨਾਲ ਵੀ ਅਸੀਂ ਸਟੈਪ ਬਾਈ ਸਟੈਪ, ਟਾਈਮ ਲੱਗਦਾ ਹੁੰਦਾ ਇਹ ਸਾਰੇ ਕੰਮ ਨੂੰ, ਅਸੀਂ ਉਧਰੋਂ ਥੋੜਾ ਜਿਹਾ ਵਿਡਰਾ ਕਰ ਲਾਂਗੇ, ਕੁਝ ਘਟਾ ਲਾਂਗੇ, ਸਾਡੇ ਨਾਲ ਜਿਹੜਾ ਟ੍ਰੇਡ ਐਗਰੀਮੈਂਟ ਆ ਉਹ ਤੁਸੀਂ ਠੀਕ ਕਰ ਲਓ, ਕੁਝ ਗੱਲਾਂ ਤੇ ਸਾਨੂੰ ਛੂਟ ਦੇ ਦਿਓ, ਅਸੀਂ ਉਧਰੋਂ ਕਰ।
ਹੂੰ
ਹੁਣ ਇਹ ਦੱਸਦੇ ਤਾਂ ਹੈ ਨਹੀਂ ਓਪਨ ਤਾਂ ਦੇਸ਼ ਨੂੰ ਵੀ ਤੁਸੀਂ ਕੀ ਕੀਤਾ ਅੰਦਰ ਖਾਤੇ। ਜਿਵੇਂ ਐਤਕੀ ਜਿਹੜੇ ਪੰਜਾਬ ਦੇ ਕਿਸਾਨਾਂ ਦੀ ਕਾਟਨ ਰੋਲੀ ਹੈ, ਕਪਾਹ ਦੀ ਐਮ ਐਸ ਪੀ ਵੀ ਨਹੀਂ ਮਿਲੀ, ਇਹ ਕਸਟਮ ਡਿਊਟੀ ਉਹ ਘਟਾਈ ਹੈ ਇਹਨਾਂ ਨੇ, ਇੰਨੀ ਘਟਾਤੀ, ਗਿਆਰਾਂ ਪਰਸੈਂਟ ਘਟਾਤੀ, ਉਹ ਘਟਾਤੀ ਤੇ ਹੁਣ ਉੱਥੇ ਵਾਲੀ ਆ ਗਈ, ਵਪਾਰੀ ਉਹ ਲੈ ਰਿਹਾ, ਉਹ ਕਹਿੰਦੇ ਸਾਨੂੰ ਤਾਂ ਸਸਤੀ ਮਿਲਦੀ ਹੈ ਜੀ, ਆਪਾਂ ਤਾਂ ਉਹ ਲਵਾਂਗੇ, ਇਹਨਾਂ ਤੋਂ ਆਪਾਂ ਕੀ ਕਰਾਉਣਾ।
ਹੂੰ ਜੀ ਬਿਲਕੁਲ। ਹੂੰ ਬਿਲਕੁਲ।
ਇੱਥੋਂ ਵਾਲੀ ਉਹ ਚੱਕਣ ਤੋਂ ਹਟ ਗਿਆ। ਇਹਦਾ ਲਾਸ ਸਿੱਧਾ ਇੰਡੀਆ ਦੇ, ਖਾਸ ਤੌਰ ਤੇ ਮਹਾਰਾਸ਼ਟਰ ਦੇ ਮੇਨ ਜਿੱਥੇ ਵੱਡੀ ਹੈ, ਸਾਡੇ ਵੀ ਜਿਹੜੀ ਕਾਟਨ ਦਾ ਏਰੀਆ ਕੁਛ ਉਹਨੂੰ ਉਹਨੂੰ ਲਾਸ ਹੋ ਰਿਹਾ ਉਸ ਸਾਰੇ ਮਾਮਲੇ ਦੇ ਵਿੱਚ।
ਹੂੰ
ਮਤਲਬ ਇਹਦਾ ਜਿਹੜਾ ਓਵਰਆਲ ਇੰਪੈਕਟ ਹੈ ਵੱਖ-ਵੱਖ ਲੋਕਾਂ ਤੇ, ਵੱਖ-ਵੱਖ ਕਿਸਾਨਾਂ ਤੇ, ਮਜ਼ਦੂਰਾਂ ਤੇ, ਆਮ ਸਧਾਰਨ ਤੇ, ਇਹ ਸਿੱਧਾ ਜੋੜ ਕੇ ਲੋਕ ਤਾਂ ਦੇਖ ਨਹੀਂ ਸਕਦੇ। ਲੋਕਾਂ ਨੂੰ ਤਾਂ ਐਂ ਲੱਗਦਾ ਕੋਈ ਬੜੀ ਲੜਾਈ ਹੈ, ਪਰ ਉਹ ਲੜਾਈ ਦਾ ਅਸਰ ਸਾਡੀਆਂ ਜ਼ਿੰਦਗੀਆਂ ਤੇ ਕਿਵੇਂ ਪੈ ਰਿਹਾ, ਸਾਡੇ ਰੇਟ ਤੇ ਕਿਵੇਂ ਪੈ ਰਿਹਾ, ਸਾਡੇ ਮਹਿੰਗਾਈ ਜਿਵੇਂ ਵਧੂਗੀ ਤੇ ਮਹਿੰਗਾਈ ਤੇ ਕਿਵੇਂ ਪੈ ਰਿਹਾ, ਸਾਰੀ ਦੁਨੀਆ ਤੇ ਅਸਰ ਪੈ ਰਿਹਾ। ਇਸ ਕਰਕੇ ਇਹ ਫੈਸਲੇ ਬੜੇ ਘਾਤਕ ਫੈਸਲੇ ਨੇ, ਇਹ ਆਪ ਮੁਹਾਰੇ ਫੈਸਲੇ ਨੇ, ਇਹ ਸਹਿਮਤੀ ਵਾਲੇ ਫੈਸਲੇ ਨੇ।
ਬਿਲਕੁਲ ਬਿਲਕੁਲ। ਸਰਦਾਰ ਹਮੀਰ ਸਿੰਘ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਰੀਆਂ ਖਬਰਾਂ ਤੇ ਵਿਸਥਾਰ ਚਰਚਾ ਕੀਤੀ ਤੇ ਉਚੇਚਾ ਧੰਨਵਾਦ ਇਸ ਲਈ ਕਿ ਤੁਸੀਂ ਸਫ਼ਰ ਦੇ ਦੌਰਾਨ ਰੁਕ ਕੇ ਸਾਡੇ ਨਾਲ ਖਾਸ ਗੱਲਬਾਤ ਕੀਤੀ ਹੈ। ਤੇ ਮੈਂ ਦਰਸ਼ਕਾਂ ਤੋਂ, ਸਰੋਤਿਆਂ ਤੋਂ ਇਸ ਗੱਲ ਲਈ ਮਾਫੀ ਵੀ ਚਾਹਾਂਗਾ ਕਿ ਪਿੱਛੋਂ ਆਵਾਜ਼ਾਂ ਕੁਝ ਆ ਰਹੀਆਂ ਸੀ, ਜਿਹਦੇ ਕਾਰਨ ਤੁਹਾਨੂੰ ਥੋੜ੍ਹਾ ਜਿਹਾ ਸੁਣਨ 'ਚ ਦਿੱਕਤ ਵੀ ਕੁਝ ਥਾਵਾਂ ਤੇ ਆਈ ਹੋਵੇਗੀ, ਪਰ ਖਾਸ ਕਰਕੇ ਦਰਸ਼ਕਾਂ ਦਾ ਵੀ ਤੇ ਸਰਦਾਰ ਹਮੀਰ ਸਿੰਘ ਤੁਹਾਡਾ ਵੀ ਇੱਕ ਵਾਰ ਫਿਰ ਧੰਨਵਾਦ। ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।